ਪੰਦਰਾਂ ਪੰਦਰਾਂ ਕਿਲੋ ਦੇ ਕੜੇ ਤੁਹਾਨੂੰ ਦਿਖਾਈ ਦੇ ਦੇਣਗੇ।
ਇਸ ਇਹ ਬਿਨਾਂ ਜੋੜ ਤੋਂ ਆਈ।
ਅੱਛਾ ਜੀ।
ਇਹਦਾ ਖਾਸ ਹੈ ਜਿਹੜਾ, ਇਹ ਬਿਨਾਂ ਜੋੜ ਤੋਂ, ਇਹ ਸਿੱਲੀ ਚੋਂ ਖੁਦਾਈ ਕੀਤੀ ਹੋਈ ਹੈ ਇਹਦੇ ਚ ਸਾਰੀ।
ਠੀਕ ਹੈ ਜੀ।
ਸਾਰਾ ਹੈਂਡਮੇਡ ਚ ਕੰਮ ਆ। ਇਹ ਕਮਾਣੀ ਦਾ ਤੇਗਾ ਆ ਗਿਆ ਜੀ, ਤਿੰਨ ਧਾਰਾ ਤੇਗਾ, ਤਿੰਨ ਫੁੱਟ ਚ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੂਰਿਆਵੰਸ਼ੀ ਮੁੱਠਾ ਇਹਦਾ, ਸਾਰਾ ਸ਼ਸਤਰ ਨਵਾਂ।
ਜੀ। ਤੇ ਜਿਹੜਾ ਇਹ ਹੁੰਦਾ ਜੀ, ਇਹਨੂੰ ਸੂਰਯਵੰਸ਼ੀ ਕਿਹਾ ਜਾਂਦਾ ਜੀ?
ਸੂਰਿਆਵੰਸ਼ੀ ਕਿਹਾ ਜਾਂਦਾ। ਹੁਣ ਨਵੇਂ ਮੁੰਡੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਆਪਣਾ ਸ਼ਸਤਰ, ਬਹੁਤ ਜ਼ਿਆਦਾ ਲੈ ਕੇ ਜਾ ਰਹੇ ਨੇ।
ਜੀ ਜੀ।
ਲਿਜਾਣ ਦਾ ਕਾਰਨ ਅਸੀਂ ਕੁਆਲਿਟੀ ਪੇਸ਼ ਕਰ ਰਹੇ ਹਾਂ।
ਜੀ।
ਮਾਰਕੀਟ 'ਚ ਸ਼ਸਤਰ ਹੋਰ ਬਹੁਤ ਨੇ, ਦੇਖੋ ਸ਼ਸਤਰ ਦੀ ਨਿੰਦਿਆ ਨਹੀਂ ਹੁੰਦੀ, ਪਰ ਸ਼ਸਤਰ ਜਿੱਦਾਂ ਆਪਾਂ ਦੋ ਭਲਵਾਨ ਘੁਲਦੇ ਆ, ਉਹਨਾਂ ਦੇ ਜ਼ੋਰ ਪਰਖੇ ਜਾਂਦੇ ਨੇ, ਇਦਾਂ ਹੀ ਸ਼ਸਤਰ ਦੀ ਕੁਆਲਿਟੀ ਪਰਖੀ ਜਾਂਦੀ।
ਹੂੰ ਜੀ। ਹੂੰ
ਕਿਰਪਾਨ, ਸੰਗੀਨ, ਖੰਜਰ, ਪੇਚ ਕਬਜ਼, ਖੁਖਰੀ, ਇਹ ਸਾਰੇ ਸ਼ਸਤਰ ਆਪਣੇ ਲਵੇ ਅਵੇਲੇਬਲ ਨੇ। ਸਾਰੇ ਆਪਣੇ ਆਪਦੇ ਤਿਆਰ ਕੀਤੇ ਸ਼ਸਤਰ।
ਤੇ ਇਹ ਸੁਨਹਿਰੇ ਵਗੈਰਾ ਇਹ ਸਾਰੇ ਜੀ?
ਹਾਂਜੀ, ਇਹ ਆਪਣੇ ਲਵੇ ਲਾਲ ਪੱਥਰ 'ਚ ਮਿਲਣਗੇ। ਲਾਲ ਪੱਥਰ ਹੈ ਜਿਹੜਾ, ਉਹ ਤਿੰਨ ਕੁਆਲਿਟੀਆਂ 'ਚ ਆਉਂਦਾ ਜੀ ਉਹ।
ਠੀਕ ਹੈ ਜੀ।
ਹਾਂਜੀ, ਆਪਣੇ ਲਵੇ ਟੌਪ ਦੀ ਕੁਆਲਿਟੀ ਹੈ, ਰਾਜਸਥਾਨੀ ਓਰੀਜਨਲ ਲਾਲ ਪੱਥਰ ਮਿਲੂਗਾ, ਹੈਂਡਮੇਡ ਦੀ ਖੁਦਾਈ 'ਚ ਆ, ਕੋਈ ਮਸ਼ੀਨੀ ਖੁਦਾਈ।
ਤੇ ਜਿਹੜੇ ਕੜੇ ਬਣਾਏ ਨੇ ਜੀ, ਇਹ ਕੜਿਆਂ ਦਾ ਵਜਨ ਬਹੁਤ ਆ ਜੀ, ਇਹ ਕੜੇ ਵੀ ਸਿੰਘ ਪਾਉਂਦੇ ਨੇ ਜੀ ਇਹ ਕੜਿਆਂ ਦਾ?
ਹਾਂਜੀ, ਇਹ ਕੜੇ ਨੇ ਜੀ ਸਾਡੇ ਪਰਸਨਲ ਕੜੇ ਨੇ ਜੀ, ਅਸੀਂ ਆਪਦੇ ਵਾਸਤੇ ਤਿਆਰ ਕੀਤੇ ਨੇ, ਔਨ ਆਰਡਰ ਤੇ ਨੇ ਇਹ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਪੰਜ ਕਿਲੋ ਤਿੰਨ ਸੌ ਗ੍ਰਾਮ ਦਾ ਕੜਾ ਜੀ।
ਜੀ।
ਹਾਂਜੀ, ਇਹ ਅਸੀਂ ਆਪਦੇ ਵਾਸਤੇ ਬਣਾਏ ਹੋਏ ਨੇ। ਜੇ ਲੈਣਾ ਕਸਟਮਰ ਨੇ ਤਾਂ ਔਨ ਆਰਡਰ ਮਿਲਣਾ, ਇਹ ਜਾਣੀ ਕਿ ਸੇਲ ਵਾਸਤੇ ਨਹੀਂ ਰੱਖੇ ਹੋਏ, ਅਸੀਂ ਸਿਰਫ ਇੱਕ ਦਿਖਾਵੇ ਲਈ ਰੱਖੇ ਨੇ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ। ਸੋ ਜਿੱਥੇ ਸ਼ਹੀਦੀ ਸਮਾਗਮ ਚੱਲ ਰਹੇ ਨੇ, ਦੁਨੀਆ ਦੇ ਕੋਨੇ-ਕੋਨੇ ਚੋਂ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ, ਉੱਥੇ ਹੀ ਸ਼ਸਤਰਾਂ ਦੀ ਬੜੀ ਅਹਿਮੀਅਤ ਆ। ਇੱਧਰ ਇੱਕ ਤੁਸੀਂ ਸਟਾਲ ਦੇਖ ਰਹੇ ਹੋ, ਪੂਰੀ ਗੱਡੀ ਟਰਾਲੀ ਤਿਆਰ ਕੀਤੀ ਵੀ ਆ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸ਼ਸਤਰ ਨੇ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਡਲੇ ਮਲੇ ਹੈ। ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਸ਼ਸਤਰ ਦੀ ਵੱਡੀ ਅਹਿਮੀਅਤ ਆ। ਜੰਗਾਂ ਯੁੱਧਾਂ ਦੇ ਵਿੱਚ ਮਹਾਰਾਜ ਨੇ ਸ਼ਸਤਰਾਂ ਨੂੰ ਅਹਿਮੀਅਤ ਦਿੱਤੀ ਆ। ਸੋ ਸ਼ਸਤਰ ਨੇ ਇੱਥੇ ਤਰ੍ਹਾਂ ਤਰ੍ਹਾਂ ਦੇ ਸ਼ਸਤਰ ਤੁਹਾਨੂੰ ਦੇਖਣ ਨੂੰ ਮਿਲਣਗੇ। ਕੜੇ ਨੇ ਜਿਹੜੇ ਸਿੰਘਾਂ ਦੇ ਗੁੱਟਾਂ 'ਚ ਹਮੇਸ਼ਾ ਰਹਿੰਦੇ ਨੇ, ਪੰਦਰਾਂ ਪੰਦਰਾਂ ਕਿਲੋ ਦੇ ਕੜੇ ਤੁਹਾਨੂੰ ਦਿਖਾਈ ਦੇ ਦੇਣਗੇ। ਤੇ ਸੁਨਹਿਰੇ ਛੋਟੇ ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇੱਥੋਂ ਮਿਲ ਜਾਂਦੀ ਆ, ਕਮਾਨ। ਸੋ ਕਿਹੜੇ ਕਿਹੜੇ ਸ਼ਸਤਰ ਨੇ, ਕੀ ਪ੍ਰਾਈਜ਼ ਆ, ਕਿੱਦਾਂ, ਇਹ ਸਾਰੀ ਗੱਲਬਾਤ ਜਾਣਾਂਗੇ। ਤੁਸੀਂ ਦੇਖੋ ਸਿੰਘ ਸਾਹਿਬ ਨੇ ਪੂਰੀ ਸਟਾਲ ਆ ਜਿਹੜੀ ਲਗਾਈ ਵੀ ਆ ਸ਼ਸਤਰਾਂ ਦੀ, ਹਰ ਤਰ੍ਹਾਂ ਦਾ ਸ਼ਸਤਰ ਆ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਏ। ਸੋ ਗੱਲਬਾਤ ਕਰਦੇ ਆ ਸਿੰਘ ਸਾਹਿਬ ਦੇ ਨਾਲ।
ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਮਹਾਰਾਜ, ਚੜ੍ਹਦੀ ਕਲਾ ਚ।
ਸਿੰਘ ਸਾਹਿਬ, ਤਰ੍ਹਾਂ ਤਰ੍ਹਾਂ ਦੇ ਸ਼ਸਤਰ ਨੇ ਜਿਹੜੇ ਦੇਖਣ ਨੂੰ ਮਿਲਦੇ ਨੇ, ਸੋ ਕਿੰਨਾ ਕੁ ਉਤਸ਼ਾਹ ਹੈ ਸ਼ਸਤਰਾਂ ਨੂੰ ਲੈ ਕੇ ਸੰਗਤਾਂ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਸਹਿਯੋਗ ਦੇ ਰਹੀ ਹੈ ਸੰਗਤ ਸਾਨੂੰ।
ਜੀ ਜੀ।
ਹੁਣ ਨਵੇਂ ਮੁੰਡੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਆਪਣਾ ਸ਼ਸਤਰ, ਬਹੁਤ ਜ਼ਿਆਦਾ ਲੈ ਕੇ ਜਾ ਰਹੇ ਨੇ।
ਜੀ ਜੀ।
ਲਿਜਾਣ ਦਾ ਕਾਰਨ ਅਸੀਂ ਕੁਆਲਿਟੀ ਪੇਸ਼ ਕਰ ਰਹੇ ਹਾਂ।
ਜੀ।
ਮਾਰਕੀਟ 'ਚ ਸ਼ਸਤਰ ਹੋਰ ਬਹੁਤ ਨੇ, ਦੇਖੋ ਸ਼ਸਤਰ ਦੀ ਨਿੰਦਿਆ ਨਹੀਂ ਹੁੰਦੀ, ਪਰ ਸ਼ਸਤਰ ਜਿੱਦਾਂ ਆਪਾਂ ਦੋ ਭਲਵਾਨ ਘੁਲਦੇ ਆ, ਉਹਨਾਂ ਦੇ ਜ਼ੋਰ ਪਰਖੇ ਜਾਂਦੇ ਨੇ, ਇਦਾਂ ਹੀ ਸ਼ਸਤਰ ਦੀ ਕੁਆਲਿਟੀ ਪਰਖੀ ਜਾਂਦੀ ਹੈ।
ਹੂੰ ਜੀ। ਹੂੰ ਜੀ।
ਨਿੰਦਿਆ ਕਿਸੇ ਸ਼ਸਤਰ ਦੀ ਨਹੀਂ, ਮਹਾਰਾਜ ਨੇ ਪੀਰ ਕਿਹਾ, ਪਰ ਕੁਆਲਿਟੀ ਦੇ ਪਰਪਸ 'ਚ ਜਿਹੜਾ ਸਾਡਾ ਸ਼ਸਤਰ ਤਿਆਰ ਕੀਤਾ ਜੀ, ਸੰਗਤ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਹੈ ਸਾਨੂੰ।
ਹੂੰ ਹੂੰ ਜੀ। ਕਿੱਦਾਂ ਕਿੱਦਾਂ ਕਿਹੜੇ ਕਿਹੜੇ ਸ਼ਸਤਰ ਨੇ ਜੀ, ਉਹਦੇ ਬਾਰੇ ਥੋੜੀ ਨੌਲੇਜ ਆ ਜੇ ਸੰਗਤ ਨੂੰ, ਕਿਉਂਕਿ ਬਹੁਤ ਵੀਰਾਂ ਨੂੰ ਪਤਾ ਨਹੀਂ ਹੈਗਾ, ਸ਼ਸਤਰਾਂ ਬਾਰੇ ਗਿਆਨ ਨਹੀਂ ਹੈਗਾ, ਉਹ ਥੋੜਾ ਪਤਾ ਲੱਗ ਜੇ।
ਜੀ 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 ਜੋ ਆਪ ਜੀ ਦੇ ਸਾਹਮਣੇ ਪਏ ਨੇ ਜੀ, ਸਰੋਈ, ਸੈਫ, ਗੋਲੀਆ, ਤੇਗਾ, ਖੋਖਰੀ, ਖੜਗ, ਕਿਰਪਾਨ, ਸੰਗੀਨ, ਖੰਜਰ, ਪੇਚ ਕਬਜ, ਖੋਖਰੀ, ਇਹ ਸਾਰੇ ਸ਼ਸਤਰ ਆਪਣੇ ਲਵੇ ਅਵੇਲੇਬਲ ਨੇ।
ਜੀ। ਜੀ। ਜੀ।
ਸਾਰੇ ਆਪਣੇ ਆਪਦੇ ਤਿਆਰ ਕੀਤੇ ਸ਼ਸਤਰ ਮਿਲਣਗੇ ਤੁਹਾਨੂੰ ਜੀ।
ਅੱਛਾ ਜੀ।
ਹਾਂਜੀ
ਤੇ ਜਿਹੜਾ ਜੀ ਜਿੱਦਾਂ ਇਹ ਸ਼ਸਤਰ ਹੈ, ਇਹਨੂੰ ਕੀ ਕਹਿੰਦੇ ਨੇ ਜੀ? ਥੋੜਾ ਦਿਖਾ ਦੇਂਗੇ, ਨੌਲੇਜ ਆ ਜਾਵੇ।
ਹਾਂਜੀ।
ਹਾਂਜੀ।
ਇਹ ਕਮਾਣੀ ਦਾ ਤੇਗਾ ਆ ਗਿਆ ਜੀ, ਤਿੰਨ ਧਾਰਾ ਤੇਗਾ, ਤਿੰਨ ਫੁੱਟ ਚ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੂਰਿਆਵੰਸ਼ੀ ਮੁੱਠਾ ਇਹਦਾ, ਸਾਰਾ ਸ਼ਸਤਰ ਨਵਾਂ,
ਜੀ। ਤੇ ਜਿਹੜਾ ਇਹ ਹੁੰਦਾ ਜੀ, ਇਹਨੂੰ ਸੂਰਯਵੰਸ਼ੀ ਕਿਹਾ ਜਾਂਦਾ ਜੀ।
ਸੂਰਿਆਵੰਸ਼ੀ ਕਿਹਾ ਜਾਂਦਾ ਜੀ ਇਹਨੂੰ।
ਜੀ। ਤੇ ਤੁਸੀਂ ਆਪ ਤਿਆਰ ਕਰਦੇ ਹੋ ਜੀ? ਕਿੱਦਾਂ, ਕਿਹੜੀ ਸੰਸਥਾ ਜੀ ਆਪਣੀ ਜਿਹੜੀ ਸ਼ਸਤਰ ਤਿਆਰ ਕਰਦੀ ਹੈ ਜੀ?
ਹਾਂਜੀ, ਆਪਾਂ ਪਟਿਆਲੇ ਤੋਂ ਆ ਜੀ, ਬਾਗੀ ਕਾਫਲੇ ਟਰੇਡਰਜ਼।
ਜੀ।
ਸਾਡਾ ਆਨਲਾਈਨ ਵੀ ਕੰਮ ਆ, ਜੇ ਕਿਸੇ ਨੇ ਆਰਡਰ ਤੇ ਕੋਈ ਚੀਜ਼ ਤਿਆਰ ਕਰਾਉਣੀ ਆ, ਆਰਡਰ ਤੇ ਵੀ ਤਿਆਰ ਕਰ ਦਿੰਦੇ ਆ, ਡਿਲੀਵਰੀ ਵੀ ਕਰ ਦਿੰਦੇ ਆ ਜੀ ਅਸੀਂ।
ਹੂੰ ਠੀਕ ਹੈ ਜੀ।
ਹਾਂਜੀ
ਤੇ ਇਹ ਸੁਨਹਿਰੇ ਵਗੈਰਾ ਇਹ ਸਾਰੇ ਜੀ?
ਹਾਂਜੀ, ਇਹ ਆਪਣੇ ਲਵੇ ਲਾਲ ਪੱਥਰ ਚ ਮਿਲਣਗੇ। ਲਾਲ ਪੱਥਰ ਹੈ ਜਿਹੜਾ, ਉਹ ਤਿੰਨ ਕੁਆਲਿਟੀਆਂ ਚ ਆਉਂਦਾ ਜੀ ਉਹ।
ਠੀਕ ਹੈ ਜੀ।
ਹਾਂਜੀ, ਆਪਣੇ ਲਵੇ ਟੌਪ ਦੀ ਕੁਆਲਿਟੀ ਆ, ਰਾਜਸਥਾਨੀ ਓਰੀਜਨਲ ਲਾਲ ਪੱਥਰ ਮਿਲੂਗਾ, ਹੈਂਡਮੇਡ ਦੀ ਖੁਦਾਈ ਚ ਆ, ਕੋਈ ਮਸ਼ੀਨੀ ਖੁਦਾਈ ਚ ਨਹੀਂ।
ਜੀ। ਤੇ ਕਮਾਨ ਵਗੈਰਾ ਸਾਰੇ ਆਪੇ ਤਿਆਰ?
ਸਾਰਾ ਕੁਛ ਹਾਂਜੀ ਹਾਂਜੀ ਸਰਬਲੋਚੇ ਤਿਆਰ ਆਪਾਂ ਕਾਰੀਗਰ ਰੱਖੇ ਨੇ, ਕਿਉਂਕਿ ਸਾਡੇ ਲਈ ਤਾਂ ਡੀਲਿੰਗ ਲਈ ਟਾਈਮ ਪੂਰਾ ਪੂਰਾ ਹੁੰਦਾ।
ਜੀ। ਹਾਂਜੀ।
ਅਸੀਂ ਕਾਰੀਗਰ ਰੱਖੇ ਨੇ, ਉਹਨਾਂ ਤੋਂ ਆਪ ਤਿਆਰ ਕਰਵਾਉਣੇ ਆ, ਵਧੀਆ ਕੁਆਲਿਟੀ 'ਚ ਤਿਆਰ ਕਰਾਉਣੇ ਆ ਜੀ, ਫਿਕਸ ਪ੍ਰਾਈਸ ਤੇ।
ਜੀ। ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਡਿਮਾਂਡ ਕਿਹੜੇ ਸ਼ਸਤਰ ਦੀ ਹੈ ਜੀ ਸੰਗਤਾਂ ਵੱਲੋਂ?
ਜ਼ਿਆਦਾਤਰ ਅੱਜ ਦੇ ਸਮੇਂ 'ਚ ਜੇ ਦੇਖਿਆ ਜਾਵੇ, ਇੱਕ ਤਾਂ ਖੰਡਾ ਬਹੁਤ ਪਸੰਦ ਕਰ ਰਹੇ ਨੇ ਮੁੰਡੇ, ਇੱਕ ਸਰੋਈ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ, ਇੱਕ ਖੁਖਰੀ ਜ਼ਿਆਦਾ ਪਸੰਦ ਕਰ ਰਹੇ ਨੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸ਼ਸਤਰ ਮੇਰੇ, ਮੈਂ ਉੱਨੀ ਤਰੀਕ ਦਾ ਆਇਆ ਇੱਥੇ, ਬਹੁਤ ਜ਼ਿਆਦਾ ਲੱਗ ਰਹੇ ਨੇ। ਹੁਣ ਮੈਂ ਇੱਕ ਵਾਰ ਮੈਂ ਸਟਾਕ ਮੰਗਾ ਚੁੱਕਿਆ, ਦੁਬਾਰਾ ਹੁਣ ਬ੍ਰਦਰ ਫੇਰ ਲੈਣ ਗਿਆ ਹੋਇਆ ਜੀ।
ਜੀ, ਤੇ ਤਿਆਰ ਸਪੈਸ਼ਲ ਸ਼ਸਤਰ?
ਸ਼ਸਤਰਾਂ ਵਾਸਤੇ ਜੀ, ਸ਼ਸਤਰਾਂ ਵਾਸਤੇ।
ਅੱਛਾ ਜੀ।
ਪਹਿਲਾਂ ਅਸੀਂ ਟੈਂਟ ਲਾਉਂਦੇ ਹੁੰਦੇ ਸੀ ਇੱਥੇ ਤੇ ਉਹਦੇ 'ਚ ਸਾਨੂੰ ਬੜੀ ਪ੍ਰੋਬਲਮ ਆਉਂਦੀ ਸੀ।
ਜੀ।
ਅਸੀਂ ਮਹੱਲਿਆਂ ਤੇ ਜਾਂਦੇ ਆ ਜਦੋਂ, ਫਿਰ ਇਹ ਸਾਡੇ ਦਿਮਾਗ 'ਚ ਆਈਡੀਆ, ਇਹ ਸਾਰੀ ਸਾਡੇ ਜਿੰਨਾ ਵੀ ਕੀਤਾ ਹੋਇਆ ਸਾਰਾ ਅਸੀਂ ਆਪਦੀ ਡਿਜ਼ਾਈਨਿੰਗ ਆਪਦੀ ਹੈ ਸਾਰੀ ਇਹਦੀ।
ਜੀ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਜੀ, ਕੰਟੈਕਟ ਨੰਬਰ?
ਜੀ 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 ਕਰ ਸਕਦਾ ਜੀ। ਅਸੀਂ ਪਟਿਆਲੇ ਤੋਂ ਆ, ਰਣਜੀਤ ਨਗਰ ਭਾਰਸੋ ਰੋਡ ਤੇ, ਤੇ ਬਾਕੀ ਆਨਲਾਈਨ ਪੇਜ ਬਣਿਆ ਆਪਣਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸਾਰਾ ਸਿਸਟਮ ਬਣਿਆ ਹੋਇਆ ਜੀ।
ਜੀ ਜੀ ਕੰਟੈਕਟ ਨੰਬਰ ਵੀ ਆਪਣਾ ਦੱਸ ਦਿਓ ਜੀ।
ਕੰਟੈਕਟ ਨੰਬਰ ਜੀ ਅਠਾਨਵੇਂ ਪਚਵੰਜਾ ਨੜਿਨਵੇਂ ਟ੍ਰਿਪਲ ਜ਼ੀਰੋ ਫੋਰ, ਅਠਾਨਵੇਂ ਪਚਵੰਜਾ ਨੜਿਨਵੇਂ ਟ੍ਰਿਪਲ ਜ਼ੀਰੋ ਫੋਰ ਜੀ।
ਜੀ ਜੀ ਜੀ। ਤੇ ਜਿਹੜੇ ਕੜੇ ਬਣਾਏ ਨੇ ਜੀ, ਇਹ ਕੜਿਆਂ ਦਾ ਵਜਨ ਬਹੁਤ ਆ ਜੀ, ਇਹ ਕੜੇ ਵੀ ਸਿੰਘ ਪਾਉਂਦੇ ਨੇ ਜੀ, ਇਹ ਕੜਿਆਂ ਬਾਰੇ?
ਹਾਂਜੀ, ਇਹ ਕੜੇ ਨੇ ਜੀ ਸਾਡੇ ਪਰਸਨਲ ਕੜੇ ਨੇ ਜੀ ਇਹ।
ਅੱਛਾ ਜੀ।
ਅਸੀਂ ਆਪਦੇ ਵਾਸਤੇ ਤਿਆਰ ਕੀਤੇ ਨੇ, ਔਨ ਆਰਡਰ ਤੇ ਨੇ ਇਹ।
ਅੱਛਾ ਜੀ।
ਹਾਂਜੀ, ਇਹ ਪੰਜ ਕਿਲੋ ਤਿੰਨ ਸੌ ਗ੍ਰਾਮ ਦਾ ਕੜਾ ਜੀ।
ਜੀ।
ਹਾਂਜੀ, ਇਹ ਅਸੀਂ ਆਪਦੇ ਵਾਸਤੇ ਬਣਾਏ ਹੋਏ ਨੇ। ਜੇ ਲੈਣਾ ਕਸਟਮਰ ਨੇ ਤਾਂ ਔਨ ਆਰਡਰ ਮਿਲਣਾ, ਇਹ ਜਾਣੀ ਕਿ ਸੇਲ ਵਾਸਤੇ ਨਹੀਂ ਰੱਖੇ ਹੋਏ, ਅਸੀਂ ਸਿਰਫ ਇੱਕ ਦਿਖਾਵੇ ਲਈ ਰੱਖੇ ਨੇ ਇੱਥੇ।
ਠੀਕ ਹੈ ਜੀ।
ਹਾਂਜੀ, ਅਸੀਂ ਆਪ ਪਾਉਂਦੇ ਹਾਂ ਜੀ ਇਹ।
ਇਹ ਸਿੰਘ ਪਾਉਂਦੇ ਵੀ ਨੇ ਜੀ ਕੜਾ ਇਹ? ਅੱਛਾ ਜੀ।
ਹਾਂਜੀ, ਆਪਣੇ ਲਈ ਤਿਆਰ ਕੀਤੇ ਹੋਏ ਨੇ। ਹੁਣ ਅਸੀਂ ਮਾਰਚ ਤੋਂ ਬਾਅਦ ਅਸੀਂ ਆਪਣੇ ਲਈ ਇੱਕ ਬਾਰਾਂ ਬਾਰਾਂ ਕਿਲੋ ਦੇ ਕੜਿਆਂ ਦਾ ਆਰਡਰ ਤਿਆਰ ਕਰ ਰਹੇ ਹਾਂ ਆਪਣੇ ਲਈ।
ਹਾਂਜੀ, ਠੀਕ ਹੈ
ਅਸੀਂ ਪਹਿਲਾਂ ਚੀਜ਼ ਆਪਣੇ ਲਈ ਤਿਆਰ ਕਰਦੇ ਹਾਂ ਜੀ, ਆਪ ਪਰਖਦੇ ਹਾਂ, ਵਰਤਦੇ ਹਾਂ, ਫਿਰ ਅਸੀਂ ਮਾਰਕੀਟ 'ਚ ਪੇਸ਼ ਕਰਦੇ ਹਾਂ।
ਜੀ। ਇਹ ਵੀ ਸਰਬਲੋਹ ਦਾ ਜੀ?
ਸਰਬਲੋ ਦਾ ਜੀ।
ਠੀਕ ਹੈ ਜੀ।
ਹਾਂਜੀ, ਇਸ ਇਹ ਬਿਨਾਂ ਜੋੜ ਤੋਂ ਆਈ, ਇਹਦਾ ਖਾਸ ਹੈ ਜਿਹੜਾ ਇਹ ਬਿਨਾਂ ਜੋੜ ਤੋਂ, ਇਹ ਸਿੱਲੀ ਚੋਂ ਖੁਦਾਈ ਕੀਤੀ ਹੋਈ ਹੈ ਇਹਦੇ 'ਚ ਸਾਰੀ, ਸਾਰਾ ਹੈਂਡਮੇਡ 'ਚ ਕੰਮ ਆ।
ਅੱਛਾ ਜੀ। ਠੀਕ ਹੈ ਜੀ।
ਇੱਕ ਇਹਦੇ ਨਾਲ ਦਾ ਹੋਰ ਪਿਆ ਜੀ, ਉਹ ਤਿੰਨ ਕਿਲੋ ਤਿੰਨ ਸੌ ਗ੍ਰਾਮ ਦਾ ਜੀ।
ਜੀ ਜੀ ਇਹ ਵਾਲਾ ਜੀ। ਠੀਕ ਹੈ ਜੀ।
ਇਹ ਤਿੰਨ ਕਿਲੋ ਤਿੰਨ ਸੌ ਗ੍ਰਾਮ ਦਾ ਜੀ।
ਠੀਕ ਹੈ ਜੀ।
ਇਹ ਵੀ ਸਾਰਾ ਖੁਦਾਈ ਹੋਈ ਹੋਈ ਹੈ ਸਾਰੀ ਉਹਦੇ ਚੋਂ ਛਿੱਲੀ ਚੋਂ,
ਠੀਕ ਹੈ ਜੀ। ਠੀਕ ਹੈ ਜੀ। ਤੇ ਹਰ ਤਰ੍ਹਾਂ ਦਾ ਸ਼ਸਤਰ ਵੀ ਮੌਜੂਦ
ਹਰ ਤਰ੍ਹਾਂ ਦਾ ਜੀ। ਹਾਂਜੀ ਹਾਂਜੀ, ਜਿੱਦਾਂ ਦਾ ਕੋਈ ਆਪਦੀ ਚੁਆਇਸ ਦਾ ਕੋਈ ਸਿੰਘ ਸ਼ਾਸਤਰ ਤਿਆਰ ਕਰਾਉਣਾ ਪੈਂਦਾ, ਆਲ ਓਵਰ ਇੰਡੀਆ 'ਚ ਕਿਤੋਂ ਵੀ ਸਾਡੇ ਨਾਲ ਕੰਟੈਕਟ ਕਰੇ, ਸਾਨੂੰ ਫੋਟੋ ਦੇਵੇ, ਅਸੀਂ ਉੱਦਾਂ ਦੇ ਹੀ ਜਿੱਦਾਂ ਦੀ ਧਾਤ 'ਚੋਂ ਕਹੂਗਾ, ਜਿੱਦਾਂ ਦੀ ਕੁਆਲਿਟੀ 'ਚ ਕਹੂ, ਉੱਦਾਂ ਦੇ ਹੀ ਬਣਾ ਕੇ ਉਹਨੂੰ ਤਿਆਰ ਕਰਕੇ ਕੋਰੀਅਰ ਕਰ ਦਾਂਗੇ।
ਜੀ। ਜੀ, ਸੋ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਸਟਮਰ ਵੀ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਿੰਘ ਸਾਹਿਬ ਜਿਹੜੇ ਸ਼ਸਤਰ ਤਿਆਰ ਕਰਦੇ ਨੇ। ਸੋ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦਾ ਵੀ ਸ਼ਸਤਰ ਹੈ ਜਿਹੜਾ ਉਹ ਕੋਈ ਵੀ ਤਿਆਰ ਕਰਵਾ ਸਕਦਾ ਏ। ਸੋ ਸ਼ਸਤਰ ਨੇ ਜਿਹੜੇ ਗੁਰੂ ਸਾਹਿਬਾਨ ਨੇ ਸ਼ਸਤਰਾਂ ਨੂੰ ਪੀਰ ਆਖਿਆ ਏ। ਸੋ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਅਸੀਂ ਮੌਜੂਦ ਹਾਂ, ਜਿੱਥੋਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ। ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਜਰੂਰ ਦੱਸਿਓ। ਧੰਨਵਾਦ।